ਜੇ ਸਾਡੇ ਰਾਹ ਬੰਦ ਕਰਨੇ ਤੇ ਗੁਰਦੁਆਰੇ ਵੀ ਬੰਦ ਕਰ ਦਿਓ ਫਿਰ ਸਾਡੇ ਮਹੱਲੇ ਤੇ ਸਾਰਾ ਕੁਝ ਬੰਦ ਕਰ ਦਿਓ।
ਬੰਦ ਕਰੋ, ਗੁਰਦੁਆਰੇ ਬੰਦ ਕਰੋ, ਬੰਦ ਬੂਹੇ ਬੰਦ ਕਰ ਦੋ ਗੁਰਦੁਆਰਿਆਂ ਦੇ। ਕਾਹਦੇ ਤੁਸੀਂ ਬਾਬੇ ਉੱਠੇ ਹੋ?
ਗ੍ਰੰਥ ਸਾਹਿਬ ਆਪਣੇ ਘਰਾਂ 'ਚ
ਹੈਂ? ਪੁਲ ਬਣਾ ਦੇ ਉੱਥੇ, ਸਾਰੀਆਂ ਸੜਕਾਂ ਬਣਦੀਆਂ, ਸਾਨੂੰ ਵੀ ਕੁਝ ਬਣਾ ਕੇ ਦਿਓ।
ਲੱਖ ਲੱਖ ਰੁਪਈਆ ਲੈ
ਮਹਾਰਾਜ ਰਾਹ ਦਿੰਦਾ ਹੈ ਤੇ ਤੁਸੀਂ ਇਹ ਬੰਦ ਕਰਦੇ ਹੋ।
ਚਾਲੀ ਚਾਲੀ ਸਾਲ ਚੱਲੇ ਹੁਣ ਆਪੇ ਨਿਆਣੇ ਬੂਟੇ ਲਵਾਏ, ਆਪੇ ਸਫਾਈਆਂ ਕੀਤੀਆਂ।
ਮਹਾਰਾਜ ਆਪ ਖੁਦ ਰਾਹ
ਤੱਕੜੀ ਵਾਲੇ ਵੋਟਾਂ ਲੈ ਜਾਂਦੇ ਤੇ ਮੁੜ ਕੇ ਪੁੱਛਦੇ ਹੀ ਨਹੀਂ।
ਇਹ ਥੋੜੀ ਅੱਜ ਵੋਟਾਂ ਨਹੀਂ ਪਈਆਂ ਤੇ ਅੱਜ ਸਾਡੇ ਰਾਹ
ਸ਼੍ਰੋਮਣੀ ਕਮੇਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਹੈ ਕਿ ਅੱਗੇ ਤੁਹਾਡੀ ਪਾਰਟੀ ਦਾ ਕੱਖ ਨਹੀਂ ਜੇ ਰਿਹਾ। ਤੁਹਾਡੇ ਪੱਲੇ ਪੂਰੇ ਪੰਜਾਬ ਤੇ ਤਿੰਨ ਸੀਟਾਂ, ਤੁਸੀਂ SGPC ਦੀਆਂ ਵੋਟਾਂ ਵੀ ਹਾਰ ਜਾਣੀਆਂ ਜੇ। ਜੋ ਤੁਹਾਡੇ ਹਾਲਾਤ ਆ, ਲੋਕਾਂ ਦੇ ਪ੍ਰਤੀ ਤੁਹਾਡੇ 'ਚ ਬਹੁਤ ਰੋਸ਼ ਹੈਗਾ ਜੇ। ਇਹੋ ਜਿਹੇ ਕੰਮ ਬੰਦ ਕਰ ਦਿਓ, ਤੁਹਾਡੀ ਇੱਕ ਸੀਟ ਨਹੀਂ ਜਾਣੀ। ਮੁਰਦਾਬਾਦ ਸ਼੍ਰੋਮਣੀ ਅਕਾਲੀ ਬਾਦਲ ਮੁਰਦਾਬਾਦ।
ਸੁਖਬੀਰ ਬਾਦਲ ਮੁਰਦਾਬਾਦ।
ਦੇਖੋ ਮਜੀਠੀਆ ਸਾਹਿਬ ਕਹਿ ਗਏ ਵਿਕਰਮ ਸਿੰਘ ਮਜੀਠੀਆ ਭਾਈ ਥੋੜਾ ਪੰਜਾਬ ਦੇ ਨੌ ਹਜ਼ਾਰ ਕਰੋੜ ਨਾ ਮੈਂ
ਮੈਂ ਰੌਲਾ ਨਾ ਪਾਓ।
ਮੈਂਬਰ ਸਾਡੇ ਹੁੰਦੇ ਇਹ ਗੱਲ
ਭਾਈ ਹਰਜਾਪ ਸਿੰਘ ਜੀ ਨਾਲ ਕਰਨੀ।
ਕਰ ਲੋ ਗੱਲ ਉਹਨਾਂ
ਹੈਨਾ, ਉਹੀ ਹੈ ਨਾ ਮੇਨ।
ਨਹੀਂ ਨਹੀਂ, ਤੁਸੀਂ ਮੈਂ ਨਹੀਂ ਕਹਿੰਦਾ ਭੈਣ ਜੀ ਕਿ ਕਿਹਨਾਂ ਗੱਲ ਕਰਨੀ ਹੈ, ਤੁਸੀਂ ਗੱਲ ਕਰੋ, ਪਰੰਤੂ ਕੰਮ ਨਾ ਡੱਕੋ।
ਨਹੀਂ, ਕੰਮ ਤੋਂ ਡੱਕਣਾ
ਕੰਮ ਕੰਮ ਨਹੀਂ ਡੱਕਣਾ। ਪੰਜਾਹ ਪੰਜਾਹ ਜਿਹੜੀ ਧੱਕੇ ਦੀ ਗੱਲ ਤਾਂ ਤੁਹਾਡਾ ਆਪਣਾ ਹੋਵੇ।
ਮੰਨਦੇ ਆਪਾਂ ਨਹੀਂ ਸੰਗਤ ਆਪਣਾ ਨਹੀਂ। ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ।
ਹੱਥ ਨਾ ਮਾਰੋ, ਉਦਾਂ ਗੱਲ ਗੱਲ ਸੁਣਦੇ
ਇੱਕ ਹੱਥ ਮਾਰ
ਗੱਲ ਹੀ ਕਰਨ ਦੇ ਭਰਾਵਾ।
ਜਿੰਨੇ ਗੱਲ ਕਰਨੀ।
ਇੱਕ ਜਣਾ ਗੱਲ ਸਿਆਣੇ ਕਰਦੇ SGPC ਨਹੀਂ ਕਿ ਨਹੀਂ ਤੁਸੀਂ ਇਹਦੀ ਚੀਜ਼ ਦਾ ਦੱਸ ਦਿਓ। SGPC ਸੰਗਤ ਦੀ ਨਹੀਂ, SGPC ਕੋ ਸੰਗਤ ਦਾ ਪੈਸਾ ਕੇ ਹੋਣਾ ਹੈ ਨਹੀਂ।
ਇੱਕ ਮਿੰਟ, ਮੇਰੀ ਗੱਲ ਬੰਦ ਕਰਦੇ, ਤੁਹਾਡੇ ਰਸਤੇ ਪੈਦਲ ਵਾਲੇ ਨਹੀਂ ਚੱਲਣੇ।
ਇਹ ਜਗ੍ਹਾ ਵਾ,
ਆਪਾਂ ਪਿੱਲਰ ਲਾਉਂਦੇ ਆ, ਇਹ ਜਿਹੜੀ ਜਗ੍ਹਾ ਨੇ ਆ।
ਮੇਰੀ ਗੱਲ ਸੁਣੋ, ਬੇਨਤੀ ਸੁਣੋ।
ਨਹੀਂ ਨਹੀਂ, ਅਸੀਂ ਪਿੱਲਰ ਲਾਉਂਦੇ ਆ।
ਇੱਕ ਮਿੰਟ ਭਾਜੀ, ਮੇਰੀ ਇੱਕ ਮਿੰਟ ਆਉਂਦੇ ਆ। ਜਿਸ ਦਿਨ ਇਲੈਕਸ਼ਨ ਸੀ,
ਅੱਜ ਪਹਿਲਾਂ ਲੱਗਣਗੇ, ਕੱਲ ਨੂੰ ਕੰਧਾਂ ਹੋਣਗੀਆਂ।
ਸਾਹਿਬ ਕਿਸ ਹੱਕ ਨਾਲ
ਮੰਨ ਲਓ ਪੇਸ਼ੈਂਟ ਕੋਈ ਜਾਣਾ, ਕਿੱਥੋਂ ਲੈ ਕੇ ਜਾਣਾ ਜੀ?
ਮੈਂ ਤੁਹਾਡੇ SGPC ਆ ਕੇ ਇੱਥੇ ਕਹਿ ਕੇ ਗਏ ਸੀ ਕਿ ਭਾਜੀ ਸਾਨੂੰ ਇਸ ਜਗ੍ਹਾ ਨਾਲ ਕੋਈ ਮਤਲਬ ਨਹੀਂਗਾ, ਅਸੀਂ ਇਹ ਜਗ੍ਹਾ ਉਦੋਂ ਬਣਾਵਾਂਗੇ ਸਾਡਾ akalidal ਦਾ ਕੋਈ ਨੁਮਾਇੰਦਾ ਆਵੇ। ਮਜੀਠੀਆ ਸਾਹਿਬ ਕਿਸ ਹੱਕ ਨਾਲ ਇਹ ਚੀਜ਼ ਅਨਾਉਂਸ ਕਰ ਗਏ ਇੱਥੇ ਕਿ ਇੱਕ ਸਾਈਡ ਤੇ ਮੈਂ ਪਾਰਕ ਦੇਵਾਂਗਾ, ਇੱਕ ਸਾਈਡ ਤੇ ਇੰਟਰਲੋਕ ਟਾਈਲ ਦੇਵਾਂਗਾ, ਜਦੋਂ ਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਕਿ ਸਿਆਸੀ ਕੋਈ ਰੋਲਾ ਨਹੀਂ ਹੈ ਇਸ ਚੀਜ਼ ਦਾ, ਤੇ ਮਜੀਠੀਆ ਸਾਹਿਬ ਕੋਲ ਕੀ ਹੱਕ ਹੈਗਾ ਸੀ ਕਿ ਜਿਹੜੀ ਚੀਜ਼ ਹਰ ਇੱਕ ਚੀਜ਼ ਦੀ ਵੀਡੀਓ ਉਹਨਾਂ ਦੀ ਵਾਇਰਲ ਹੈ, ਹਰ ਇੱਕ ਚੀਜ਼।
ਦੇਖੋ ਵੀਰ, ਤੁਸੀਂ ਉਹਨਾਂ ਨਾਲ ਬਹਿ ਕੇ ਫੈਸਲਾ ਕਰੋ। ਇਹ ਸਾਡੇ
ਫਿਰ ਸਾਨੂੰ ਥੋੜਾ
ਤੁਸੀਂ ਫਿਰ ਕੰਮ ਸਾਨੂੰ ਟਾਈਮ ਕੰਮ ਨਾ ਨਾ ਰੋਕੀ ਚਲਾਓ।
ਅਸੀਂ ਤੁਹਾਡੇ ਕੋਲ ਵੀ ਉਹ ਚੀਜ਼ ਆ, ਆਪਾਂ ਹੱਥ ਜੋੜ ਕੇ ਬੇਨਤੀ ਇਹੋ ਚੀਜ਼ ਦੀ ਕਰਨੇ ਆ ਕਿ ਸਾਨੂੰ ਤੁਸੀਂ ਵੀ
ਸਾਨੂੰ ਟਾਈਮ ਦੇ ਦਿਓ ਨਾ ਤੁਸੀਂ।
ਤੁਸੀਂ ਰਾਹ ਬੰਦ ਕਰਨ ਦਾ ਟਾਈਮ ਦਿਓ।
ਦੇਖੋ, ਅਸੀਂ ਉੱਥੇ ਗੱਲ ਕਰ ਲੈਂਦੇ ਆ।
ਜਿਹੜੇ ਮੇਰੀ ਗੱਲ ਸੁਣੋ, ਆਪਾਂ ਤੁਹਾਨੂੰ ਉਹ ਚੀਜ਼ ਕਹਿੰਦੇ ਆ ਕਿ ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਉਹਨਾਂ ਨਾਲ ਟਾਈਮ ਲੈ ਕੇ ਆਪੇ ਇੱਕ ਵਾਰੀ ਮੀਟਿੰਗ ਕਰ ਲੈਂਦੇ ਆ। ਤੁਸੀਂ ਉਹਨੇ ਦੇ ਰਾਹ ਜਿਹੜੇ ਆ ਆਪਣੇ ਬੰਦ ਰੱਖੋ।
ਜਿਹੜਾ ਕੋਈ ਵੀ ਮਸਲਾ ਵਾ, ਇਹ ਤੁਹਾਡਾ ਬਹਿ ਕੇ ਕੋਈ ਹੋ ਜਾਵੇ ਤਾਂ ਅਸੀਂ ਕਹਿ ਸਕਦੇ ਹਾਂ। ਜੇ ਤੁਸੀਂ ਏਦਾਂ ਤਕਰਾਰ ਨਾ ਕਰੋਗੇ ਨਾ।
ਨਹੀਂ, ਤਕਰਾਰ ਤੇ ਹੀ ਕਰਨੀ।
ਵਾਹਿਗੁਰੂ ਜੀ, ਤਕਰਾਰ ਦੀ ਗੱਲ ਨਹੀਂ, ਟਾਈਮ ਦੇ ਦਿਓ। ਡੱਕਦੇ ਸਾਰੇ ਬੰਦੇ ਡੱਕਦੇ ਜੇ ਪਿੱਛੇ
ਇੱਕ ਮਿੰਟ ਮੇਰੀ ਗੱਲ ਸੁਣੋ। ਤੁਹਾਡਾ ਇੱਕ ਵੀ ਬੰਦਾ ਇੰਨੀ ਗੱਲ ਕਹੇ ਕਿ ਇਹਨਾਂ ਨੇ ਸਾਡੇ ਨਾਲ ਕੋਈ ਮਾੜਾ ਚੰਗਾ ਬੋਲਿਆ, ਕਿਹੜਾ ਬੰਦਾ ਤੁਹਾਡੇ ਆਏ ਨਾ ਪੁੱਛੋ, ਪਾਣੀ ਤਾਂ ਨਹੀਂ ਪਿਆ, ਹਰ ਇੱਕ ਬੰਦੇ ਨੂੰ ਭਾਇਆ ਕਿ ਭਾਜੀ ਬਹੁਤ ਤੁਹਾਡੀ ਡਿਊਟੀ ਆ,
ਤੁਸੀਂ ਗੱਲ ਕਰੋ ਸਾਡੇ ਅਧਿਕਾਰੀਆਂ ਨਾਲ ਕਰੋ।
ਉਹੀ ਤੁਹਾਨੂੰ ਤੁਹਾਨੂੰ ਕਹਿੰਦਾ ਕਿ ਸਾਨੂੰ ਉਸੇ ਚੀਜ਼ ਦਾ ਟਾਈਮ ਚਾਹੀਦਾ ਵਾ।
ਨਹੀਂ ਨਹੀਂ ਨੂੰ ਫਿਰ
ਭਾਜੀ ਜਿਹੜੇ ਬੰਦੇ ਉਹਨਾਂ ਨੇ ਕਿਹਾ ਸਾਡੇ ਉੱਚ ਅਧਿਕਾਰੀ ਆ ਰਹੇ, ਫਿਰ
ਤੁਸੀਂ ਗੱਲ ਮੇਰੀ ਗੱਲ ਸੁਣੋ, ਇਹ ਤੇ ਇੱਕ ਦਰਬਾਰ ਸਾਹਿਬ ਦੀ ਜਗ੍ਹਾ ਦਾ ਕਰਕੇ ਆਪਾਂ ਕਹਿਤਾ, ਜੇ ਕਿਸੇ ਪ੍ਰਾਈਵੇਟ ਬੰਦੇ ਦੀ ਹੋਵੇ ਫੇਰ ਕੀ ਕਰੋਗੇ?
ਮੇਰਾ ਹੋਵੇ ਮੈਂ ਕਹਿ ਸਕਦਾ।
ਮੰਨ ਲਓ ਇੱਕ ਗੱਲ ਹੈ।
ਜਿਹੜੀ ਇਹ ਹੋਈ ਆ ਡੀਲ, ਉਹ ਤੇ ਲਿਖਿਆ ਕੀ ਦਿਖਾਉਣ।
ਕਰੋ ਗੱਲ ਨਾ ਕਰੋ।
ਠੀਕ ਹੈ ਨਾ?
ਮੈਂ ਕਹਿੰਦਾ
ਕਰੋ।
ਯਾਰ ਉਹ ਪੁੱਛੋ ਵੀ ਜਿਹੜੀ ਇੱਥੇ ਇੱਥੇ ਦਾਨ ਦੀ ਜਗ੍ਹਾ ਤੇ ਲਿਖਿਆ ਕੀ ਹੈ, ਦਿਖਾਓ ਸਾਨੂੰ।
ਦਿਖਾਓ।
ਆਹ ਵੇਖਾ, ਦਾਨ ਦੀ ਜਗ੍ਹਾ ਮਲੇ ਹੱਥ ਜਿਹੜੀ ਆ ਆ ਇਹਦੇ ਹੋਰ ਕੀ ਇਹ ਤੋਂ
ਕਾਗਜ਼ ਵੀ ਹੁੰਦਾ।
ਕਾਗਜ਼ ਦੱਸੋ, ਐਨਓਸੀ ਹੈਗੀ?
ਮੈਂ ਕਿਹਾ ਉਹ ਗੱਲ ਨਹੀਂ ਹੁੰਦੀ।
ਸੰਗਤ ਨਹੀਂ।
ਪਾਖਾਂ ਦੇ ਚਾਰ ਦਰਵਾਜ਼ੇ ਬਣਾਏ ਆ ਮੈਂ ਦੱਸਾਂ ਤੇ ਤੁਸੀਂ ਤਾਂ ਬੰਦ ਕਰ ਲਾਂਗੇ।
ਸਭ ਕੇਸਾਂ ਕਣਾ ਉਦੋਂ SGPC ਨੇ ਇੱਕ ਨਹੀਂ ਕਿਹਾ ਮੇਰੀ ਭਾਜੀ
ਗਲੀਆਂ ਬੰਦ ਹੋ ਕਿੱਥੇ ਬੰਦ ਹੀ
ਭਾਜੀ ਕਿਉਂ ਵੀਰ ਜੀ, ਮਜੀਠੀਆ ਸਾਹਿਬ ਨੇ ਅਨਾਉਂਸ ਕੀਤਾ, SGPC ਖੜੀ ਹੋ ਗਈ, ਇੱਕ ਬੰਦਾ ਨਹੀਂ ਬੋਲਿਆ ਕਿ ਭਾਜੀ ਤੁਸੀਂ ਸਾਡੀ ਜਗ੍ਹਾ ਤੇ ਕਿਉਂ ਅਨਾਉਂਸ ਕਰਨ ਦੇ ਪਾਰਕ ਦਾ ਇੰਟਰ ਦਾ ਉਦੋਂ ਕਿਸੇ ਬੰਦੇ ਨੇ ਨਹੀਂ ਕਿਹਾ। ਮੁਲਾਜ਼ਮ ਵੀ ਨਾਲ ਹੀ ਤੁਹਾਡੇ ਮੁਲਾਜ਼ਮ ਦੇਖੋ, ਭਾਈ ਰਾਮ ਸਿੰਘ ਇੱਥੇ ਆਏ, ਮੇਰੇ ਕੋਲ ਇੱਕ ਇੱਕ ਬੰਦੇ ਦੀ ਵੀਡੀਓ ਪਈ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਦੂੰਗਾ। ਕਿਹੜੇ ਬੰਦੇ ਨੇ ਆਏ।
ਤੁਹਾਨੂੰ
ਤੁਸੀਂ ਕਹਿੰਦੇ ਰਾਹ ਬੰਦ ਹੋ
ਭਾਈ ਕੋਈ ਸਮਾਂ ਦਿਓਗੇ ਤਾਂ ਹੀ ਗੱਲ ਹੋਏਗੀ।
ਹਾਂ, ਜੇ ਨਹੀਂ ਕਰੋਗੇ ਫਿਰ ਉਹ ਜੋ ਹੋਊਗਾ ਤੁਸੀਂ ਆਪਣਾ।
ਮੰਨ ਲਓ ਆਪਾਂ ਰਾਹ ਬੰਦ ਕਰ ਦਿੰਦੇ, ਇਹ ਬੰਦੇ ਨੂੰ ਰਾਤ ਐਮਰਜੈਂਸੀ ਪੈ ਜਾਂਦੀ ਆ, ਨੇ ਕੋਰਾ ਚੋਂ ਹਸਪੀਟਲ ਜਾਣਾ ਵਾ, ਇੱਥੋਂ ਜੋੜਾ ਫਾਟਕ ਤੋਂ ਘੁੰਮੇਗਾ, ਰਾਮਤਲਾਈ ਜਾਏਗਾ, ਰਾਮਤਲਾਈ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਪੁਲ ਚੜੇਗਾ, ਪੁਲ ਚੜ੍ਹ ਕੇ ਘੁੰਮ ਕੇ ਇੱਥੇ ਆਏਗਾ। ਉਹਨੇ ਜਿਹਨੂੰ ਬੰਦਾ ਰਾਹ 'ਚ ਹੀ ਮਰ ਜਾਣਾ ਵਾ। ਇਹ ਆਪਾਂ ਇੱਕ ਚੀਜ਼ ਕਹਿੰਦੇ ਆ, ਕਿਸੇ ਦੀ ਵੀ ਆਪਾਂ ਮਜਬੂਰੀ ਸਮਝੀਏ। ਮੈਂ ਤੁਹਾਡੀ ਚੀਜ਼ ਮੰਨਦਾ ਵਾ ਕਿ ਸਾਡੀ ਸੰਸਥਾ ਵਾ।
ਤੁਸੀਂ ਸਿਆਣੇ ਹੋ, ਸੋਲੂਸ਼ਨ ਕੱਢੋ। ਤੁਸੀਂ ਟਾਈਮ ਦਿਓ, ਹਫ਼ਤਾ ਲੱਗਣਾ, ਟਾਈਮ ਲੱਗਣਾ।
ਮੈਂ ਤੁਹਾਨੂੰ ਉਹ ਚੀਜ਼ ਕਹਿੰਦਾ ਕਿ ਜਿਸ ਦਿਨ ਮਜੀਠੀਆ ਸਾਹਿਬ ਨੇ ਅਨਾਉਂਸ ਕੀਤਾ ਸੀ, ਉਦੋਂ ਕੋਈ SGPC ਦਾ ਇੱਕ ਵੀ ਮੈਂਬਰ ਨੇ ਉੱਠ ਕੇ ਇਹ ਚੀਜ਼ ਨਹੀਂ ਕਹੀ ਕਿ ਸਾਡੀ ਪਰਸਨਲ ਪ੍ਰਾਪਰਟੀ ਹੈ, ਤੁਸੀਂ ਕੌਣ ਹੁੰਦੇ ਹੋ ਇਹ ਚੀਜ਼ ਅਨਾਉਂਸ ਕਰਨ?
ਰਾਮਦਾਸ ਜੀ ਦੀ ਹੈ।
ਗੁਰੂ ਰਾਮਦਾਸ ਮਜੀਠੀਆ ਦੀ ਕੀ ਹੈ? ਮਜੀਠੀਆ ਸਾਹਿਬ ਦੀ ਨਹੀਂ ਨਹੀਂ ਉਹਨੇ ਕਿਸ ਹੱਕ ਨਾਲ ਫਿਰ ਅਨਾਉਂਸ ਕਰਤੀ?
ਬਹਿਸ ਕਿਉਂ ਕਰਨੀ? ਆਪਾਂ ਕਰੀਏ ਵੀ ਹਫ਼ਤੇ ਦਾ ਟਾਈਮ ਦਿਓ, ਜਿਹੜੀ ਗੱਲ ਆ ਤੁਸੀਂ ਬਾਅਦ ਚੋਂ ਕਰਨਾ, ਆਪਾਂ ਉਸ ਗੱਲ ਤੇ
ਅੱਜ ਸ਼ਨੀਚਰਵਾਰ ਆ, ਇਹ ਮੰਗਲਵਾਰ ਤੱਕ ਆਪਣਾ ਕਰਨਾ।
ਨਹੀਂ, ਇੱਕ ਹਫ਼ਤਾ ਰੱਖੋ, ਇੱਕ ਹਫ਼ਤਾ।
ਇਹ ਧੰਦਾ ਇਹ ਧੰਦਾ ਕਿਸੇ ਵੇਲੇ ਕੋਈ ਮਿਲਦਾ ਨਹੀਂ ਆ।
ਐਤਵਾਰ ਤੇ ਵੈਸੇ ਛੁੱਟੀ ਛੁੱਟੀ ਨਹੀਂ ਮਿਲਦਾ।
ਜਿੱਥੇ ਤੁਸੀਂ ਇੰਨਾ ਟਾਈਮ ਦਿੱਤਾ ਬਾਬਾ ਜੀ, ਕਿਹੜਾ ਕਿ ਸਰਕਾਰੀ ਦਫ਼ਤਰੋਂ ਜਾਣਾ।
ਹਫ਼ਤਾ ਲੰਘਦਾ ਕਿਹੜਾ ਟਾਈਮ ਅੱਗੇ ਇੰਨਾ ਚਿਰ ਹੋ ਗਿਆ ਨਹੀਂ, ਸਾਡੀ ਕੋਈ ਲੰਘ ਚੱਲੀ ਆ।
ਯਾਰ
ਜਾਣਾ ਕਿਹੜਾ ਟਾਈਮ ਲੱਗਦਾ ਬੰਦੇ ਨੂੰ।
ਇੱਕ ਇਹ ਜੇ akalidal ਦੀ ਰੈਲੀ ਤੇ ਦੋ ਦੋ ਹਜ਼ਾਰ ਬੰਦਾ ਇਕੱਠਾ ਕਰ ਸਕਦੇ, ਉੱਥੇ ਨਹੀਂ ਲੈ ਕੇ ਜਾ ਸਕਦੇ ਦੋ ਹਜ਼ਾਰ ਬੰਦਾ। ਮੇਰੇ ਕੋਲ ਇੱਕ ਇੱਕ ਬੰਦੇ ਦੀ ਵੀਡੀਓ ਪਈ ਆ, ਹਰ ਬੰਦਾ ਉਸ ਟਾਈਮ ਕਰੋ।
ਇੱਕ ਹਫ਼ਤੇ ਦਾ ਟਾਈਮ
ਤੁਸੀਂ ਤੁਸੀਂ ਭਰਾ ਹੈਗੇ ਜੇ, ਉਦੋਂ SGPC ਦਾ ਇੱਕ ਬੰਦਾ ਨਹੀਂ ਬੋਲਿਆ ਕਿ ਮਜੀਠੀਆ ਸਾਹਿਬ ਤੁਸੀਂ ਕਿਸ ਹੱਕ ਨਾਲ ਇਹ ਚੀਜ਼ ਕਹਿੰਦੇ ਜੇ, ਜਗ੍ਹਾ SGPC ਦੀ ਆ।
ਉਦੋਂ ਵੀ ਭਾਈ ਇਹੋ ਹੀ ਲੱਗੀ।
ਉਦੋਂ ਤੁਸੀਂ ਦੇਖੋ, ਉਦੋਂ ਪਿੱਛੋਂ ਜਗਾਰੇ ਛੱਡੇ ਗਏ SGPC ਵੱਲੋਂ ਹੀ ਬੋਲੇ ਸੋਹਣਿਆ, ਉਦੋਂ ਚੱਲੇ ਨਾ ਜਗਾਰੇ, ਉਦੋਂ ਇੱਕ ਬੰਦਾ ਨਹੀਂ ਬੋਲਿਆ ਕਿ ਭਾਜੀ ਸਾਡੀ ਪਰਸਨਲ ਪ੍ਰਾਪਰਟੀ ਆ। ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਅਨਾਉਂਸ ਕੀਤਾ ਕਿ ਹੰਸਲੀ ਤੇ ਮੈਂ ਇੰਟਰਲੋਕਿੰਗ ਟਾਈਲ ਦੇਵਾਂਗਾ।
ਭਾਜੀ, ਤੁਹਾਨੂੰ ਆਖਣ ਡਏ ਆ ਤੁਹਾਨੂੰ
ਤੁਸੀਂ ਭਾਜੀ ਵੇਖੋ, ਆਪਾਂ ਸਹੀ ਭਰਾ ਵਾ, ਮੈਂ ਤੁਹਾਨੂੰ ਸੰਗਤ ਦੀ ਹੈਗੀ ਕਿ ਨਹੀਂ ਹੈਗੀ? ਤੁਸੀਂ ਇਹਦੀ ਚੀਜ਼ ਦਾ ਦੱਸ ਦਿਓ, SGPC ਸੰਗਤ ਦੀ ਨਹੀਂ ਹੈਗੀ? SGPC ਕੋਈ ਸੰਗਤ ਦਾ ਪੈਸਾ, ਕਿਸੇ ਹੋਰ ਦਾ ਪੈਸਾ ਨਹੀਂ। ਇੱਕ ਮਿੰਟ ਭਾਜੀ, ਇੱਕ ਮਿੰਟ ਮੇਰੀ ਇੱਕ ਮਿੰਟ, ਆ ਜਿਹੜੀ ਇਹ ਜਗ੍ਹਾ ਵਾ,
ਭਾਜੀ ਨੂੰ ਕਰਨ ਦੇ ਸਿਆਣੇ ਆ। ਭਾਜੀ ਨੂੰ ਗਾਹ ਕਰਨਾ ਭਾਜੀ ਤੁਸੀਂ।
ਯਾਰ, ਕੀ ਹੋ ਗਿਆ? ਇੱਕ ਮਿੰਟ ਗੱਲ ਕਰ ਲੈਣ ਦਿਓ।
ਇਹ ਜਿਹੜੀ ਜਗ੍ਹਾ, ਇੱਕ ਮਿੰਟ ਆਂਦੀ ਕੁਛ ਨਹੀਂ ਹੋਇਆ, ਬੇਨਤੀ ਸੁਣੋ ਤੇ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ ਭਾਜੀ, ਮੇਰੀ ਇੱਕ ਮਿੰਟ ਤੁਹਾਨੂੰ ਦੱਸਦਾ।
ਸਾਰੇ ਕਰੋ ਨਾ।
ਜਿਸ ਦਿਨ ਇਲੈਕਸ਼ਨ ਸੀ ਇੱਥੇ ਮਜੀਠੀਆ ਸਾਹਿਬ ਕਿਸ ਹੱਕ ਨਾਲ ਅਸੀਂ ਰੈਲੀ ਕਰਾਈ, ਮੇਰੇ ਕੋਲ ਜਿੰਨੀਆਂ ਮਰਜ਼ੀ ਵੀਡੀਓ ਲੈ ਲਓ। ਮੈਂ ਤੁਹਾਡੇ SGPC ਦੇ ਬੰਦੇ ਦੱਸੂਗਾ ਜਿਹੜੇ ਆ ਕੇ ਇੱਥੇ ਕਹਿ ਕੇ ਗਏ ਸੀ ਕਿ ਭਾਜੀ ਸਾਨੂੰ ਇਸ ਜਗ੍ਹਾ ਨਾਲ ਕੋਈ ਮਤਲਬ ਨਹੀਂਗਾ, ਅਸੀਂ ਇਹ ਜਗ੍ਹਾ ਉਦੋਂ ਬਣਾਵਾਂਗੇ ਸਾਡਾ akalidal ਦਾ ਕੋਈ ਨੁਮਾਇੰਦਾ ਆਵੇ। ਮਜੀਠੀਆ ਸਾਹਿਬ ਕਿਸ ਹੱਕ ਨਾਲ ਇਹ ਚੀਜ਼ ਅਨਾਉਂਸ ਕਰਕੇ ਇੱਥੇ ਕਿ ਇੱਕ ਸਾਈਡ ਤੇ ਮੈਂ ਪਾਰਕ ਦੇਵਾਂਗਾ, ਇੱਕ ਸਾਈਡ ਤੇ ਇੰਟਰਲੌਕ ਟਾਈਲ ਦੇਵਾਂਗਾ, ਜਦੋਂ ਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਕਿ ਸਿਆਸੀ ਕੋਈ ਰੌਲਾ ਨਹੀਂ ਹੈ ਇਸ ਚੀਜ਼ ਦਾ, ਤੇ ਮਜੀਠੀਆ ਸਾਹਿਬ ਕੋ ਕੀ ਹੱਕ ਹੈਗਾ ਸੀ ਕਿ ਜਿਹੜੀ ਚੀਜ਼ ਹਰ ਇੱਕ ਚੀਜ਼ ਦੀ ਵੀਡੀਓ ਉਹਨਾਂ ਦੀ ਵਾਇਰਲ ਹੈਗੀ, ਹਰ ਇੱਕ ਚੀਜ਼।
ਦੇਖੋ ਵੀਰ, ਤੁਸੀਂ ਉਹਨਾਂ ਨਾਲ ਬਹਿ ਕੇ ਫੈਸਲਾ ਕਰੋ।
ਹਾਂ, ਹਾਂ, ਫਿਰ ਅਸੀਂ ਬਣਾਉਣ ਨਹੀਂ ਜੇ ਦੇਣਾ।
ਅਤੇ ਫਿਰ ਸਾਨੂੰ ਥੋੜਾ ਟਾਈਮ ਦਿਓ, ਰਸਤੇ ਬੰਦ ਨਾ ਕਰੋ।
ਅਸੀਂ ਟਾਈਮ ਨਾ ਲੈਨੇ।
ਅਸੀਂ ਫਿਰ ਅਸੀਂ ਮੇਰੀ ਗੱਲ ਸੁਣੋ, ਸਾਨੂੰ
ਬਣਾਉਣ ਵਾਲਾ ਕੰਮ ਗਲਤ ਜੇ।
ਆਪਾਂ ਹੱਥ ਜੋੜ ਕੇ ਬੇਨਤੀ ਇਹੋ ਚੀਜ਼ ਦੀ ਕਰਾਂਗੇ
ਨਹੀਂ, ਟਾਈਮ ਲੈਣਾ, ਟਾਈਮ ਦੇ ਦਿਓ।
ਤੁਸੀਂ ਕਿ ਸਾਨੂੰ ਟਾਈਮ ਦੇ ਦਿਓ, ਅਸੀਂ ਗੱਲ ਕਰ ਲੈਂਦੇ ਉਹਨਾਂ ਨਾਲ।
ਹਾਂ, ਅਸੀਂ ਗੱਲ ਕਰ ਲੈਨੇ,
ਤੁਸੀਂ ਰਾਹ ਬੰਦ ਕਰੋ ਨਾ
ਇੰਨੇ
ਟਾਈਮ ਤਾਂ ਦੇ ਸਕਦੇ।
ਟਾਈਮ
ਸਾਲ ਹੋ ਗਏ ਵੀਰ ਜੀ ਰਾਹ ਨਹੀਂ ਨਾ ਹੋਏ, ਸਾਨੂੰ ਵੀ ਹਫ਼ਤੇ ਦਾ ਟਾਈਮ ਦੇ ਦਿਓ।
ਹਾਂ, ਕੋਈ ਗੱਲ ਨਹੀਂ, ਹਫ਼ਤੇ ਦਾ ਟਾਈਮ ਦੇ ਦਿਓ।
ਆਪਾਂ ਤੁਹਾਨੂੰ ਉਹ ਚੀਜ਼ ਕਹਿੰਦੇ ਆ ਕਿ ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਉਹਨਾਂ ਨਾਲ ਟਾਈਮ ਲੈ ਕੇ ਆਪੇ ਇੱਕ ਵਾਰੀ ਮੀਟਿੰਗ ਕਰ ਲੈਂਦੇ ਆ।
ਅਸੀਂ ਤੁਹਾਨੂੰ ਆਪੇ ਮਿਲ ਲਾਂਗੇ।
ਤੁਸੀਂ ਉਹਨੇ ਦੇ ਰਾਹ ਜਿਹੜੇ ਆ ਆਪਣੇ ਬੰਦ ਰੱਖੋ ਜੀ।
ਜਿਹੜਾ ਕੋਈ ਵੀ ਮਸਲਾ ਵਾ, ਇਹ ਤੁਹਾਡਾ ਬਹਿ ਕੇ ਕੋਈ ਹੋ ਜਾਵੇ ਤਾਂ ਅਸੀਂ ਕਹਿ ਸਕਦੇ ਹਾਂ। ਜੇ ਤੁਸੀਂ ਇਹਦਾ ਤਕਰਾਰ ਨਾ ਕਰੋਗੇ ਨਾ ਸਹੀ, ਫੇਰ ਨਾ ਜੇ ਹੋਣਾ।
ਭਾਜੀ, ਤਕਰਾਰ ਦੀ ਤੇ ਗੱਲ ਹੀ ਨਹੀਂ ਕੀਤੀ ਆਪਾਂ, ਕਿਹੜੀ ਤਕਰਾਰ ਕੀਤੀ ਆ?
ਤੁਸੀਂ ਇੱਥੇ ਡੱਕਦੇ ਸਾਰੇ ਬੰਦੇ ਡੱਕਦੇ ਤੇ ਜੇ ਪਿੱਛੇ ਲੱਗਦੀ ਆਏ
ਭਾਜੀ ਇੱਕ ਮਿੰਟ ਮੇਰੀ ਗੱਲ ਸੁਣੋ, ਤੁਹਾਡਾ ਇੱਕ ਵੀ ਬੰਦਾ ਇੰਨੀ ਗੱਲ ਕਹੇ ਕਿ ਇਹਨਾਂ ਨੇ ਸਾਡੇ ਨਾਲ ਕੋਈ ਮਾੜਾ ਚੰਗਾ ਬੋਲਿਆ, ਕਿਹੜਾ ਬੰਦਾ ਤੁਹਾਡੇ ਆਏ ਨਾ ਪੁੱਛੋ, ਪਾਣੀ ਤਾਂ ਨਹੀਂ ਪਿਆ, ਹਰ ਇੱਕ ਬੰਦੇ ਨੂੰ ਭਾਇਆ ਕਿ ਭਾਜੀ ਬਹੁਤ ਤੁਹਾਡੀ ਡਿਊਟੀ ਹੈ, ਤੁਹਾਨੂੰ ਆਪਾਂ ਕੁਝ ਵੀ ਨਹੀਂ ਕਹਿ ਸਕਦੇ।
ਹਾਂ, ਅਸੀਂ ਤਾਂ ਪਾਣੀ ਤਾਂ ਨਹੀਂ ਪਿਆ ਸਭ ਨੂੰ। ਉਹਨਾਂ ਦੇ ਨਹੀਂ ਬਸ।
ਮੈਂ ਉਹ ਤੁਹਾਨੂੰ ਕਹਿੰਦੇ ਆ ਕਿ ਸਾਨੂੰ ਉਸੇ ਚੀਜ਼ ਦਾ ਟਾਈਮ ਚਾਹੀਦਾ ਵਾ।
ਮੇਰਾ ਭਾਜੀ ਜਿਹੜੇ ਉਹ ਬੰਦੇ ਆਏ, ਉਹਨਾਂ ਨੇ ਕਿਹਾ ਸਾਡੇ ਉੱਚ ਅਧਿਕਾਰੀ ਆ ਰਹੇ, ਫਿਰ ਆਹ ਭਾਜੀ ਨਹੀਂ ਆਏ, ਫਿਰ ਉਹ ਭਾਜੀ ਨਹੀਂ ਆਏ, ਫਿਰ ਹੁਣ ਤੁਸੀਂ ਆਏ ਹੋ, ਤੁਸੀਂ ਕਹਿੰਦੇ ਸਾਡੇ ਤੋਂ ਵੀ ਉੱਚ ਅਧਿਕਾਰੀ।
ਆਹੋ, ਅਸੀਂ ਕੋਈ ਮਾੜਾ ਥੋੜੀ ਬੋਲਣ ਡਿਆ ਕਿਸੇ ਨੂੰ।
ਜੇ ਕਿਸੇ ਪ੍ਰਾਈਵੇਟ ਬੰਦੇ ਦੀ ਹੋਵੇ ਫੇਰ ਕੀ ਕਰੋਗੇ?
ਮੇਰਾ ਹੋਵੇ, ਮੈਂ ਫੈਸਲਾ ਲੈ ਸਕਦਾ।
ਮੰਨ ਲਓ ਇੱਕ ਗੱਲ ਹੈ, ਇੱਕ ਗੱਲ ਹੈ, ਜੇ ਕੱਲ ਨੂੰ ਆਪਾਂ ਜੇ ਕੱਲ ਨੂੰ ਯਾਰ ਮੈਂ।
ਬਿਕਰਮ ਸਿੰਘ ਮਜੀਠੀਆ ਜੀ, ਤੁਸੀਂ ਇੱਥੇ ਬਹਿ ਕੇ ਅਨਾਉਂਸ ਕੀਤਾ ਸੀ ਕਿ ਇਹ ਹੰਸਰੀ ਦੇ ਉੱਤੇ ਆਪਾਂ ਪਾਰਕ ਬਣਾਵਾਂਗੇ, ਵਧੀਆ ਰਾਹ ਦੇਵਾਂਗੇ। ਆਹੀ ਲੋਕ ਆ ਜਿਹੜੇ ਤੁਹਾਡੀ ਰੈਲੀ 'ਚ ਤੁਹਾਡੇ ਨਾਲ ਚੱਲੇ ਸੀ। ਇੱਧਰ ਵੇਖੋ, ਇਹ ਸਾਰੇ ਲੋਕ ਤੁਹਾਡੇ ਨਾਲ ਤੁਹਾਡੀ ਰੈਲੀ ਤੇ ਨਾਲ ਚੱਲੇ ਸੀ, ਤੁਹਾਨੂੰ ਵੋਟਾਂ ਪਾਈਆਂ ਸੀ, ਪਰ ਅੱਜ ਇਹਦਾ ਮਤਲਬ ਕਿ ਤੁਸੀਂ ਇਲੈਕਸ਼ਨ ਹਾਰ ਗਏ ਹੋ ਤੇ ਕੀ ਸਾਡੇ ਤੁਸੀਂ ਰਸਤੇ ਬੰਦ ਕਰੋਗੇ? ਆ ਤੁਹਾਡੀ ਸਾਰੀ ਕਮੇਟੀ ਰਸਤਾ ਬੰਦ ਕਰਾਉਣਾ ਹੀ ਹੈ।
ਬੂਥ ਜਿੱਤਿਆ।
ਤੁਸੀਂ ਦੇਖੋ, ਚੈੱਕ ਕਰੋ ਮਾਨ ਸਾਹਿਬ, ਵੇਖੋ। ਤੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ, ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇਹੀ ਬੇਨਤੀ ਕਰਦੇ ਕਿ ਬਹੁਤ ਨੀਵਾਂ ਜਾ ਰਿਹਾ ਵਾ। ਇਦਾਂ ਦੇ ਮਸਲੇ ਨਾ ਪਾਓ ਜਿਨ੍ਹਾਂ ਨਾਲ ਲੋਕ ਹੋਰ ਤੁਹਾਡੇ ਵੈਰ ਵਿਰੋਧ ਚ ਹੋਣ। ਕੱਲ ਨੂੰ SGPC ਦੀਆਂ ਚੋਣਾਂ ਹੈਗੀਆਂ ਵਾ, ਉਹਨਾਂ ਤੇ ਵੀ ਤੁਹਾਡਾ ਇਹ ਪ੍ਰਭਾਵ ਪੈਣਾ ਜੇ। ਇਹ ਤੁਹਾਡੇ ਅੱਗੇ ਬੇਨਤੀ ਹੈਗੀ ਜੇ।
Subscribe to One India channel and never miss an update.